ਇੰਡੀਆ ਆਉਣਾ ਚਾਹੁੰਦੇ ਆ ਜੋ ਆਪਣੇ ਪੰਜਾਬੀ ਲੋਕ, ਉਹਨਾਂ ਨੂੰ ਦੱਸਿਓ ਇੰਡੀਆ ਨਹੀਂ ਆਉਣਾ। ਕੀ ਹੋਇਆ, ਮੈਂ ਸਾਰਾ ਦੱਸੂਗਾ। ਬਾਈ ਜੀ, ਜਦੋਂ ਤੁਸੀਂ ਸਾਰਾ ਹੀ ਦੇਸ਼ ਇੱਕ ਕੰਪਨੀ ਨੂੰ ਦੇ ਦਿੰਦੇ ਆ ਤੇ ਇਦਾਂ ਹਾਲ ਹੁੰਦੇ ਆ, ਠੀਕ ਹੈ ਨਾ? ਪਹਿਲਾਂ ਜੋ ਸੀ, ਠੀਕ ਹੈ ਨਾ, ਪਹਿਲੇ ਸਮਿਆਂ 'ਚ ਹੁੰਦਾ ਸੀ, ਮੰਨ ਲਓ ਆਪਣਾ ਉਡਾਨ ਵਾਲਾ ਕੰਮ ਆ, ਠੀਕ ਹੈ ਨਾ, ਕਈ ਕੰਪਨੀਆਂ ਸੀ, ਕੋਈ ਇੱਕ ਕੰਪਨੀ ਦਾ ਕੋਈ ਇਸ਼ੂ ਪੈਂਦਾ ਸੀ, ਕਿਸੇ ਨੂੰ ਕੁਝ ਨਹੀਂ ਸੀ ਹੁੰਦਾ। ਹੁਣ ਜਦੋਂ ਸਾਰਾ ਹੀ ਦੇਸ਼ ਇੱਕ ਕੰਪਨੀ ਕੋਲ ਚਲਾ ਗਿਆ ਤੇ ਆਹ ਇਸ਼ੂ ਹੁੰਦੇ ਆ, ਲੋਕ ਰੋਂਦੇ ਪਏ ਆ, ਠੀਕ ਹੈ ਨਾ? ਤੁਹਾਡਾ ਕੋਈ ਪੰਜਾਬੀ ਵੀਰ ਭਰਾ ਇੰਡੀਆ ਆਉਣਾ ਚਾਹੁੰਦਾ, ਉਹਨੂੰ ਦੱਸੋ ਵੀ ਰੁਕੋ ਰੁਕੋ, ਇੱਕ ਵੀਕ ਨਾ ਆਇਓ ਤੁਸੀਂ। ਤੇ ਬਾਕੀ ਹੋਰ ਗੱਲਾਂ ਭਾਈ, ਚਲੋ ਇਹ ਤਾਂ ਤੁਹਾਨੂੰ ਦਿਖਾਉਣਾ ਵੀ ਇੰਡੀਆ ਨਹੀਂ ਆਉਣਾ ਇੱਕ ਵੀਕ, ਕੀ ਹੁੰਦਾ ਹੋ ਰਿਹਾ ਇੰਡੀਆ 'ਚ। ਪੁਤਿਨ ਆਇਆ ਇੰਡੀਆ, ਠੀਕ ਆ? ਤੁਸੀਂ ਗੱਡੀ ਚੈੱਕ ਕੀਤੀ, ਮੋਦੀ ਤੇ ਪੁਤਿਨ ਕਿਸ ਗੱਡੀ 'ਚ ਬੈਠੇ? ਦੱਸਿਓ ਤਾਂ ਮਾੜਾ ਜਿਹਾ ਦੱਸਿਓ। ਕਿਉਂ ਨਹੀਂ ਅਮਰੀਕੀ ਗੱਡੀ 'ਚ ਬੈਠੇ? ਯੂਰਪ ਦੀ ਗੱਡੀ 'ਚ ਕਿਉਂ ਨਹੀਂ ਬੈਠੇ? ਕਿਹੜੀ ਗੱਡੀ 'ਚ ਬੈਠੇ ਮੋਦੀ ਤੇ ਪੁਤਿਨ, ਪਤਾ ਤੁਹਾਨੂੰ? ਤੇ S-500 ਲੈਣੇ ਆ ਰੂਸ ਤੋਂ ਇੰਡੀਆ ਨੇ, ਠੀਕ ਹੈ ਨਾ? ਉਹਦੇ ਬਾਰੇ ਵੀ ਦੱਸਾਂਗੇ। ਹੁਣ ਤੁਸੀਂ ਚੈੱਕ ਕੀਤਾ ਹੋਣਾ, ਅੱਗੇ ਮੈਂ ਵੀਡੀਓ ਨਹੀਂ ਸੀ ਪਾਉਂਦਾ, ਹੁਣ ਆਪਾਂ ਡੇਲੀ ਵੀਡੀਓ ਪਾਈ ਜਾ ਰਹੇ ਆ, ਠੀਕ ਆ? ਜਿਸ ਅੱਗੇ ਵੀ ਵੀਡੀਓ ਆਈ, ਖਾਤਾ ਫੋਲੋ ਕਰਿਓ, ਵੀਜ਼ਿਆਂ ਦਾ ਵੀ ਦੱਸਾਂਗੇ। ਤੇ ਆਪ ਚਾਹੋ ਵੀ ਭਾਈ ਕੋਈ ਇੰਡੀਆ ਨਹੀਂ ਆਉਣਾ। ਕਿਉਂ ਨਹੀਂ ਇੰਡੀਆ ਆਉਣਾ, ਮੈਂ ਤੁਹਾਨੂੰ ਦਿਖਾਉਣਾ ਇੰਡੀਆ 'ਚ ਹੋ ਕੀ ਰਿਹਾ ਆ। ਤੁਸੀਂ ਇੰਡੀਆ ਤੋਂ ਸੁਣ ਰਹੇ ਆ, ਸ਼ਾਇਦ ਤੁਹਾਨੂੰ ਪਤਾ ਹੋਣਾ, ਕਈਆਂ ਨੂੰ ਨਹੀਂ ਪਤਾ ਉੱਥੇ ਹੋ ਕੀ ਰਿਹਾ ਆ। ਉੱਥੇ ਭਾਈ ਜੀ ਆਹ ਹਾਲ ਹੋ ਰਿਹਾ ਆ, ਠੀਕ ਹੈ ਨਾ? ਆਹ ਹਾਲ ਆ, ਲੋਕਾਂ ਨੂੰ ਤਿੰਨ ਤਿੰਨ ਦਿਨ ਹੋ ਗਏ ਉੱਥੇ ਏਦਾਂ ਆ। ਦੇਖੋ ਤਾਂ ਭਰਾਵੋ, ਦਿੱਲੀ ਏਅਰਪੋਰਟ ਦਾ ਦੇਖ ਲਓ, ਕੋਈ ਕਹਿ ਦੂ ਹੈ ਪਈ ਆ ਭਾਈ ਜੀ ਆਹ ਆ ਉਹ ਪਈ ਆ, ਦੇਖੋ ਤਾਂ ਇਹਦਾ ਏਦਾਂ ਲੱਗਦਾ ਕੋਈ, ਹੁਣ ਮੈਂ ਕੀ ਕਹਾਂ, ਆਹ ਹਾਲ ਕੀਤਾ ਇੰਡੀਆ ਦਾ, ਠੀਕ ਹੈ ਨਾ? ਆਹ ਤਸਵੀਰਾਂ ਭਰਾਵੋ, ਸੋ ਸਾਰੇ ਪਾਸੇ ਵੀਡੀਓ ਪਹੁੰਚਾਇਓ। ਤੁਹਾਡਾ ਕੋਈ ਦੋਸਤ ਕੋਈ ਵੀ ਇੰਡੀਆ ਆਉਣਾ ਚਾਹੁੰਦਾ, ਉਹਨੂੰ ਕਹੋ ਇੱਕ ਵੀਕ ਰੁਕ ਜਾ। ਸ਼ੇਅਰ ਕਰੋ, ਭਲਾ ਹੋ ਜੂ ਕਿਸੇ ਦਾ, ਇਦਾਂ ਦੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ, ਠੀਕ ਹੈ ਨਾ? ਆਹ ਹਾਲ ਆ ਉੱਥੇ, ਲੜਾਈਆਂ ਹੁੰਦੀਆਂ ਪਈਆਂ ਪੁਲਿਸ ਦੀਆਂ ਲੋਕਾਂ ਦੀਆਂ, ਠੀਕ ਹੈ ਨਾ? ਤੇ ਇਹ ਹੋਇਆ ਕਿਉਂ ਆ, ਤੁਹਾਨੂੰ ਮੈਂ ਸਾਂਝ ਆ। ਦੇਖੋ ਦਿੱਲੀ ਦਾ ਤੁਹਾਨੂੰ ਪਤਾ ਹੀ ਆ, ਆਹ ਵੀ ਦਿੱਲੀ ਦੀ ਆ, ਦੇਖ ਲਓ। ਉੱਥੇ ਜੇ ਤੁਹਾਡਾ ਕੋਈ, ਹੁਣ ਕਈਆਂ ਦੇ ਮਾਤਾ ਪਿਤਾ ਆਉਂਦੇ ਆ ਇਕੱਲੇ, ਹੈ ਭਈ ਚਲੋ ਸਿਆਲ ਆ, ਇੰਡੀਆ ਚੱਲਦੇ ਆ, ਕਦੇ ਆਪਣੇ ਮਾਤਾ ਪਿਤਾ ਨੂੰ ਨਾ ਭੇਜ ਦਿਓ ਭਰਾਵੋ, ਠੀਕ ਹੈ ਨਾ? ਪਛਤਾਉਂਗੇ, ਰੋਉਂਗੇ ਵੀ ਬਾਈ ਹਿੰਦੀ ਦੀ ਗੱਲ ਮੰਨ ਲੈਂਦੇ, ਆਪਾਂ ਤਾਂ ਮੰਨੀ ਨਹੀਂ, ਆਪਾਂ ਮੂੰਹ ਚੱਕ ਕੇ ਇੰਡੀਆ ਨੂੰ ਆ ਗਏ। ਇੱਕ ਵੀਕ ਰੁਕ ਜਾਓ, ਸਾਰਾ ਕੁਝ ਠੀਕ ਹੋ ਜਾਣਾ। ਇਹ ਹੋਇਆ ਕਿਉਂ ਆ? ਇਹ ਮਾਹੌਲ ਜੋ ਇਹ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ, ਇਹ ਹੋ ਕਿਉਂ ਰਿਹਾ ਆ, ਇਹਦੇ ਪਿੱਛੇ ਕਾਰਨ ਕੀ ਆ, ਠੀਕ ਹੈ ਨਾ? ਦੱਸਦਾ, ਕਾਰਨ ਦੱਸਦਾ, ਠੀਕ ਹੈ ਨਾ? ਸੋ ਪਹਿਲਾਂ ਸੀ ਇੰਡੀਆ 'ਚ ਕਈ ਕੰਪਨੀਆਂ, ਠੀਕ ਹੈ ਨਾ, ਉਡਾਨਾਂ ਵਾਲੀਆਂ, ਜਦੋਂ ਦਾ ਮੋਦੀ ਆਇਆ ਆ, ਸਾਰੇ ਪਾਸੇ ਇੱਕੋ ਕੰਪਨੀ ਕੋਲ ਸਾਰਾ ਕੁਝ ਚਲਾ ਜਾਂਦਾ। ਹੁਣ ਇਹ ਜਿਹੜੀ ਕੰਪਨੀ ਨੇ ਕੀਤਾ ਆ, 60% ਤੋਂ ਜ਼ਿਆਦਾ ਉਹਦੀਆਂ ਉਡਾਨਾਂ ਆ ਇੰਡੀਆ 'ਚ, ਉਹਦਾ ਭਈ ਹੋਲਡ ਆ, ਠੀਕ ਹੈ ਨਾ? ਸੋ ਉਹਨਾਂ ਨੇ ਕੈਨਸਲ ਕੀਤੀਆਂ। ਭਾਰਤ ਸਰਕਾਰ ਨੇ ਕੋਈ ਨਵਾਂ ਰੂਲ, ਸਰਕਾਰ ਨੇ ਨਹੀਂ, ਮਤਲਬ ਜਿਹੜੇ ਉਡਾਨਾਂ ਦੀ ਦੇਖ ਰੇਖ ਕਰਦਾ ਜਿਹੜਾ ਮਹਿਕਮਾ, ਭਈ ਜਿਹੜੇ ਪਾਇਲਟ ਆ ਉਹਨਾਂ ਨੂੰ ਆਰਾਮ ਇੰਨੇ ਘੰਟੇ ਚਾਹੀਦਾ ਆ ਵੀ ਇੰਨੇ ਘੰਟੇ ਉਹ ਚਲਾਉਣ, ਇੰਨੇ ਘੰਟੇ। ਜਿੱਦਾਂ ਆਪਣੇ ਕੈਨੇਡਾ ਅਮਰੀਕਾ 'ਚ ਨਹੀਂ ਆਪਣੇ ਡਰਾਈਵਰਾਂ ਨੂੰ ਵੀ ਤੁਸੀਂ ਇੰਨੇ ਘੰਟੇ ਪਿੱਛੋਂ ਇੰਨੇ ਘੰਟੇ, 36 ਘੰਟੇ, 36 ਕਹਿੰਦੇ ਇੱਥੇ ਕੈਨੇਡਾ 'ਚ ਵੀ 36 ਪਾਉਣੀ ਪੈਣੀ ਆ, 36 ਘੰਟੇ ਤੋਂ ਪਹਿਲਾਂ ਤੁਸੀਂ ਨਹੀਂ ਚਲਾ ਸਕਦੇ। ਹੁਣ ਇੰਡੀਆ 'ਚ ਵੀ ਉਹੀ ਕੀਤਾ ਆ ਵੀ ਭਾਈ ਜੇ ਕਿਸੇ ਨੇ ਕੋਈ ਉਡਾਨ ਕੀਤੀ ਆ ਤੇ ਇੰਨਾ ਸਮਾਂ ਉਸ ਨੂੰ ਰੁਕਣਾ ਪੈਣਾ ਆ, ਠੀਕ ਹੈ ਨਾ? ਗੱਡੀਆਂ ਚਲਾਉਣ ਵਾਲੇ ਤਾਂ ਲੱਖਾਂ ਮਿਲ ਜਾਂਦੇ ਆ ਖੜੇ ਪੈਰ। ਹੁਣ ਜਿਹਨੇ ਚਲਾਉਣਾ ਆ ਉਹ ਥੋੜੋ ਖੜੇ ਪੈਰ ਮਿਲਣੇ ਆ, ਉਹ ਕਿੰਨੇ ਔਖੇ ਆ ਉਹ, ਠੀਕ ਹੈ ਨਾ? ਇਹ ਇਸ਼ੂ ਪੈ ਗਿਆ ਹੁਣ। ਇਹ ਨੀਤੀਆਂ ਦੇਖੋ ਇਹਨਾਂ ਦੀਆਂ ਮੋਦੀ ਦੀਆਂ। ਇੱਕ ਆ ਵੀ ਮੈਂ ਉਹ ਵੀ ਵੀਡੀਓ ਪਾਉਣੀ ਸੀ, ਚਲੋ ਭਈ ਲੋਕਾਂ ਦਾ, ਚਲੋ ਮੈਨੂੰ ਨਹੀਂ ਪਤਾ ਪੰਜਾਬੀ ਦਾ ਉਹ ਕਰਦੇ ਕਿ ਨਹੀਂ। ਇੱਕ ਨਵੀਂ ਨੀਤੀ ਤੁਹਾਨੂੰ ਪਤਾ ਚੱਲੀ, ਇਹਨੀ ਇੱਕ ਐਪ ਪਾਉਣੀ ਸੀ ਤੁਹਾਡੇ ਫੋਨਾਂ 'ਚ, ਸੰਚਾਰ ਸਾਥੀ। ਉਹ ਵੀ ਦੱਸ ਦਿੰਨਾ, ਕਈਆਂ ਨੂੰ ਪਤਾ ਹੋਣਾ ਕਈਆਂ ਨੂੰ ਨਹੀਂ। ਚਲੋ ਹੁਣ ਇਹ ਰੋਗੇ ਆ ਜੇ। ਇਹਨੀ ਕਿਹਾ ਭਾਈ ਐਪ ਪਾਉਣੀ ਆ ਤੁਸੀਂ ਸਾਰੇ ਨਵੇਂ ਫੋਨਾਂ 'ਚ। ਐਪਲ ਨੂੰ ਇੰਡੀਆ ਨੇ ਕਿਹਾ, ਮੋਦੀ ਨੇ, ਐਪਲ ਕਹਿੰਦਾ ਆਪਾਂ ਨਹੀਂ ਪਾਉਂਦੇ। ਰੂਸ ਤੇ ਕੋਰੀਆ ਦੋ ਦੇਸ਼ ਆ ਦੁਨੀਆ ਦੇ ਜਿੱਥੇ ਉਹ ਐਪ ਹੈਗੀ ਹੈਗੀ ਆ ਪੱਕੀ, ਉਹ ਐਪ ਤੁਸੀਂ ਡਿਲੀਟ ਨਹੀਂ ਕਰ ਸਕਦੇ। ਇੰਡੀਆ ਨੇ ਵੀ ਕੀਤਾ ਸੰਚਾਰ ਸਾਥੀ, ਸਰਚ ਕਰ ਲਿਓ ਭਈ ਜੋ ਨਵਾਂ ਫੋਨ ਤੁਸੀਂ ਲੈਣ ਗਏ ਉਸੇ ਫੋਨ 'ਚ ਉਹ ਐਪ ਹੋਣੀ ਹੋਣੀ ਆ, ਪੁਰਾਣਿਆਂ 'ਚ ਵੀ ਉਹਨੀ ਪਾ ਦੇਣੀ ਸੀ। ਐਪਲ ਵਾਲੇ ਕਹਿੰਦੇ ਯਾਰ ਆਪਾਂ ਕਾਹਦੇ ਪਾਈਏ ਸਰਕਾਰ ਦੀ ਐਪ, ਵੀ ਲੋਕਾਂ ਨੇ ਫੋਨ ਚਲਾਉਣਾ, ਸਾਰਾ ਕੁਝ ਤਾਂ ਤੁਹਾਡੇ ਕੋਲ ਚੱਲ ਜਾਣਾ, ਕਿਹਨਾਂ ਗੱਲਾਂ ਕੀਤੀਆਂ ਕੀ ਕੀਤਾ। ਐਪਲ ਐਡੀ ਵੱਡੀ ਕੰਪਨੀ, ਐਪਲ ਕਿਉਂ ਲੋਕ ਫੋਨ ਲੈਂਦੇ? ਐਪਲ 'ਚ ਲੋਕਾਂ ਦਾ ਭਈ ਇਹ ਹੁਣ ਮੰਨ ਲਓ ਮੂਸੇ ਵਾਲੇ ਦਾ ਫੋਨ ਸੀ ਵੀ ਮੂਸੇ ਵਾਲੇ ਨੂੰ ਮਾਰਿਆ ਗਿਆ, ਮੂਸੇ ਵਾਲੇ ਦਾ ਫੋਨ ਓਪਨ ਕਰੋ ਜੀ ਏਦਾਂ ਓਦਾਂ। ਇਹ ਭਰਾ ਭਰਾਵੋ ਇਹ ਨਹੀਂ ਕਰ ਦਿੰਦੇ ਆ, ਠੀਕ ਹੈ ਨਾ? ਮੋਦੀ ਹੁਣੀ ਹੋਰ ਵੀ ਕਈ ਜ਼ੋਰ ਲਾਇਓ ਸੀ ਵੀ ਇਹਨਾਂ ਲੀਡਰਾਂ ਦਾ ਫੋਨ ਸਾਨੂੰ ਖੋਲ ਕੇ, ਕਹਿੰਦੇ ਨਹੀਂ ਜੀ ਪ੍ਰਾਈਵੇਸੀ। ਮੋਦੀ ਹੁਣੀ ਕਿਹਾ ਐਪਲ ਵਾਲਿਆਂ ਨੂੰ ਵੀ ਇਹ ਸੰਚਾਰ ਸਾਥੀ, ਜਿੱਦਾਂ ਐਪਲ ਦਾ ਤੁਸੀਂ ਫੋਨ ਲੈਂਦੇ ਆ, ਦੋ ਤਿੰਨ ਐਪਾਂ ਹੁੰਦੀਆਂ ਨਾ ਪੱਕੀਆਂ ਹੀ ਪਿੱਛੇ ਹੀ ਆਉਂਦੀਆਂ, ਇਦਾਂ ਹੀ ਇਹ ਐਪ ਆਉਣੀ ਸੀ ਸੰਚਾਰ ਸਾਥੀ ਤੁਹਾਡੇ ਫੋਨਾਂ 'ਚ ਸਾਰਿਆਂ ਦੇ। ਤੇ ਹੁਣ ਲੋਕਾਂ ਨੇ ਰੌਲਾ ਪਾਇਆ ਤੇ ਇਹ ਕਹਿੰਦੇ ਨਹੀਂ ਜੀ ਕੋਈ ਨਹੀਂ, ਦੇਖ ਲੈਨੇ ਆ, ਦੇਖ ਲੈਨੇ ਆ, ਜੇ ਪੱਕਾ ਉਹ ਨਹੀਂ ਲਿਆ ਵੀ ਨਹੀਂ ਜੀ ਆਪਾਂ ਨਹੀਂ ਜੀ, ਕੀ ਪਤਾ ਕੱਲ ਨੂੰ ਪਰਸੋਂ ਨੂੰ ਇਹ ਕਰ ਦੇਣ, ਠੀਕ ਹੈ ਨਾ? ਤੇ ਹੁਣ ਆਹ ਜਿਹੜਾ ਉਡਾਨਾਂ ਵਾਲਾ ਆ, ਹੁਣ ਉਹ ਉਹਨਾਂ ਨੂੰ ਚਲਾਉਣ ਵਾਲੇ ਉਨੇ ਕਈ ਆ, ਉਹ ਅੱਗੇ ਉਹਨਾਂ ਨੂੰ ਦਹੋ ਦਾ ਲਾਈ ਰੱਖਦੇ ਸੀ, ਚੱਲ ਉਡਾਈ ਜਾ ਉਡਾਈ ਜਾ ਉਡਾਈ ਜਾ। ਹੁਣ ਨਵਾਂ ਕਾਨੂੰਨ ਆ ਗਿਆ ਵੀ ਇੰਨੇ ਘੰਟੇ ਉਹਨਾਂ ਨੂੰ ਆਰਾਮ ਚਾਹੀਦਾ, ਤੇ ਹੁਣ ਉਡਾ ਨਹੀਂ ਸਕਦੇ, ਬੰਦੇ ਤਾਂ ਉਨੇ ਹੀ ਆ ਉਡਾਉਣ ਵਾਲੇ।
ਠੀਕ ਹੈ ਨਾ? ਕੈਂਸਲ ਹੀ ਕਰਨੀਆਂ ਪੈਣੀਆਂ ਉਡਾਨਾਂ, ਉਹ ਇਸ਼ੂ ਹੋਇਆ ਆ। ਤੇ ਪੰਗਾ ਕਿੱਥੇ ਪੈ ਗਿਆ? ਅੱਗੇ ਸੀਗਾ ਏਅਰ ਏਸ਼ੀਆ ਹੁੰਦੀ ਸੀ, ਸਪਾਈਸ ਵਾਲਿਆਂ ਦੀ ਹੁੰਦੀ ਸੀ, ਆਪਣੀਆਂ ਹੁੰਦੀਆਂ ਸੀ ਅੱਗੇ ਕਈ, ਠੀਕ ਹੈ ਨਾ? ਮੈਂ ਤੁਹਾਨੂੰ ਦੱਸ ਦਿੰਨਾ ਵੀ ਕਿਹੜੀਆਂ ਕਿਹੜੀਆਂ ਉਡਾਨਾਂ ਵਾਲੀਆਂ ਅੱਗੇ ਕੰਪਨੀਆਂ ਹੁੰਦੀਆਂ ਸੀ। ਜਦੋਂ ਦਾ ਮੋਦੀ ਆਇਆ, ਉਹ ਕਿੱਥੇ ਗਈਆਂ? ਆ ਮੈਂ ਤੁਹਾਨੂੰ ਨਾਂ ਦੱਸਦਾ ਉਹਨਾਂ ਦੇ, ਰੁਕੋ। ਤੇ ਅੱਗੇ ਹੁੰਦੀਆਂ ਸੀ ਇੱਕ ਏਅਰ ਏਸ਼ੀਆ, ਏਅਰ ਇੰਡੀਆ ਹੈਗੀ ਤਾਂ ਹੁਣ ਵੀ ਏਅਰ ਇੰਡੀਆ, ਪਰ ਇਹਨਾਂ ਦਾ ਜਿਹੜਾ ਭਈ ਇੱਕ ਹੋਰ ਦੱਸਦਾ, ਸਪਾਈਸ ਜੈਟ, ਜੈਟ ਏਅਰਵੇਜ਼ ਤੇ ਹੋਰ ਹੁੰਦੀਆਂ ਸੀ। ਹੁਣ ਕੌਣ ਰਹਿ ਗਿਆ? ਹੁਣ 30% ਏਅਰ ਇੰਡੀਆ ਕੋਲ ਆ ਤੇ 65 ਤੋਂ ਜ਼ਿਆਦਾ, 60 ਤੋਂ ਜ਼ਿਆਦਾ, 70 ਦੇ ਏੜ ਗੇੜ ਇਹਦੇ ਕੋਲ ਆ, ਜਿਨ੍ਹਾਂ ਦੀਆਂ ਕੈਂਸਲ ਹੋਈਆਂ ਆ। ਤੇ ਕੀ ਕਰੂਗੇ ਲੋਕ, ਤੁਸੀਂ ਦੱਸੋ? ਹੋਰ ਕੋਈ ਇਹ ਹੁਣ ਮੰਨ ਲਓ ਬਾਕੀ ਹੁੰਦੀਆਂ, ਏਅਰ ਏਸ਼ੀਆ ਹੁੰਦੀਆਂ, ਸਪਾਈਸ ਹੁੰਦੀ, ਲੱਲਾ ਭੱਬਾ ਹੁੰਦਾ, ਲੋਕਾਂ ਲਈ ਸੌਖਾ ਹੋਣਾ ਸੀ ਕਿ ਨਹੀਂ ਹੋਣਾ ਸੀ? ਜਿੰਨੀਆਂ ਜ਼ਿਆਦਾ ਹੋਣ, ਉਨੇ ਜ਼ਿਆਦਾ ਲੋਕਾਂ ਕੋਲ ਆਪਸ਼ਨ ਹੈ। ਹੁਣ ਇੱਕ ਦੇ ਸਿਰ ਤੇ ਸਾਰਾ ਇੰਡੀਆ ਆ, ਆਹ ਤਾਂ ਹਾਲ ਹੋਇਆ ਪਿਆ ਭਰਾਵੋ, ਠੀਕ ਹੈ ਨਾ? ਸੋ ਪਹੁੰਚਾਇਓ ਸਾਰੇ ਪਾਸੇ ਵੀਡੀਓ, ਸਾਰਿਆਂ ਨੂੰ ਦੱਸੋ ਆਪਣੇ ਪ੍ਰਦੇਸਾਂ ਵਾਲੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ, ਇੱਕ ਵੀਕ ਰੁਕ ਜਾਓ, ਕੋਈ ਕਾਹਲੀ ਨਹੀਂ ਪਈਓ, ਰੁਕ ਜਾਓ ਇੱਕ ਵੀਕ, ਠੀਕ ਹੋ ਲੈਂਦਾ। ਉੱਥੇ ਐਵੇਂ ਭੀੜ ਚ ਮਰਨਾ, ਉੱਥੇ ਤਰਾਹ ਤਰਾਹ ਉੱਥੇ ਲੋਕ ਕਰਦੇ ਪਏ ਆ। ਤੇ ਕਰਿਓ। ਤੇ ਬਾਕੀ ਡੇਲੀ ਆਪਾਂ ਵੀਡੀਓ ਪਾਇਆ ਕਰਾਂਗੇ। ਖਾਤਾ ਫੋਲੋ ਕਰਾਓ ਵੱਧੋ ਵੱਧ। ਅੱਗੇ ਵੀਡੀਓ ਨਹੀਂ ਸੀ ਪਾਉਂਦਾ, ਕਈ ਲੋਕ ਅਨਫੋਲੋ ਕਰ ਗਏ। ਤੇ ਇਹ ਵੀ ਦੱਸਾਂਗੇ ਕਿਹੜੀ ਕਾਰ ਚ ਪੁਤਨ ਨੂੰ ਸਪੈਸ਼ਲ ਉਹਨੇ ਕੀਤਾ। ਇੱਕ ਗੱਲ ਹੋਰ, ਇੱਕ ਗੱਲ ਜਾਂਦਾ ਜਾਂਦਾ ਹੋਰ ਬਾਈ ਜੀ, ਤੇ ਸ਼ੁਕਰੀਆ ਸਾਰਿਆਂ ਦਾ, ਤੁਹਾਡੇ ਪਿਆਰ ਨਾਲ ਹੀ ਹੁਣ ਭੇਡਾਂ ਦੀ ਬਾਂ ਬਾਂ ਹੋਇਆ ਕਰਨੀ ਆ। ਤੇ ਇੱਕ ਗੱਲ ਜਾਂਦੇ ਜਾਂਦੇ ਬਾਈ ਜੀ, ਆਪਣਾ ਕੀ ਕਹਿੰਦੇ ਹੁੰਦੇ ਆ, ਮੈਂ ਤੁਹਾਨੂੰ ਇੱਕ ਦਿਖਾਉਣਾ ਆਇਆ ਜੀ ਆਪਣਾ ਮੋਬਾਈਲ। ਇੱਥੇ ਮੈਨੂੰ WhatsApp ਕਰ ਦਿਓ ਤੇ ਲਿੰਕ ਦਿੰਨਾ ਆ ਤੁਹਾਨੂੰ। ਨਵੀਆਂ ਨਵੀਆਂ ਤਾਮਿਲ ਫਿਲਮਾਂ ਹਿੰਦੀ 'ਚ ਤੁਸੀਂ ਦੇਖਣ ਦੇ ਚਾਹਵਾਨ ਆ, ਸਸਪੈਂਸ ਵਾਲੀਆਂ, ਕਤਲਾਂ ਵਾਲੀਆਂ ਸਾਰੀਆਂ, ਉਹ ਤੁਹਾਨੂੰ ਦੇਖਣ ਨੂੰ ਮਿਲੂਗੀਆਂ। ਇੱਥੇ ਮੈਨੂੰ ਮੈਸੇਜ ਕਰ ਦਿਓ, ਠੀਕ ਹੈ ਨਾ? ਇੱਥੇ ਮੈਸੇਜ ਕਰ ਦਿਓ, ਤੁਹਾਨੂੰ ਐਪ ਮਿਲੂਗੀ ਤੇ ਉਹ ਐਪ ਤੁਸੀਂ ਸਾਰੇ ਭੇਜਿਓ। ਇੱਥੇ ਮੈਨੂੰ ਹੈਲੋ ਲਿਖ ਦਿਓ, ਐਪ ਦਿੰਨੇ ਆ। ਤੇ ਕਿਹੜੀਆਂ ਫਿਲਮਾਂ ਏਦਾਂ ਤੁਹਾਨੂੰ ਐਪ ਦੇਣੀ ਹਿੰਦੀ ਰੇਡੀਓ ਦੀ। ਇੱਥੇ 24 ਘੰਟੇ ਤਾਮਿਲ ਫਿਲਮਾਂ ਹਿੰਦੀ ਚ ਕੀਤੀਆਂ, ਕਤਲਾਂ ਸਸਪੈਂਸ ਵਾਲੀਆਂ, ਐਨ ਕਾਇਮ ਕਾਇਮ ਫਿਲਮਾਂ, ਠੀਕ ਆ? ਆਹ ਦੇ ਇੱਥੇ ਤੁਸੀਂ ਪ੍ਰੈਸ ਕਰਨਾ, ਫਿਲਮ ਚੱਲਦੀ ਹੋਣੀ ਆ, ਦਿਖਾਉਣਾ, ਦੇਖੋ ਚੱਲਦੀ ਪਈ ਹੈ ਨਾ?
कर दिया मैडम, प्लीज साइन कर दीजिए।
ਦੇਖੋ, ਸੋ ਕਰਨਾ ਕੀ ਆ? ਸੋ ਐਪ ਸਾਰੇ ਪਾਸੇ ਇਹ ਵੀ ਭਰਾਉਣੀ ਆ, ਇਹ ਚ ਕੱਲੀਆਂ ਫਿਲਮਾਂ ਨਹੀਂ, ਵੀਜ਼ਿਆਂ ਦੀਆਂ ਗੱਲਾਂ ਇਹ ਚ ਦੱਸੇ। ਉਹ ਯਾਰ ਭੈਣ ਦੀ, ਤੇ ਇੱਥੇ ਕਰ ਦੋ ਜੀ WhatsApp। Thank you. ਤੇ ਕਰਿਓ ਫਿਰ ਵੀਡੀਓ ਸ਼ੇਅਰ, ਦੱਸੋ ਸਾਰਿਆਂ ਨੂੰ ਵੀ ਬਾਈ ਇੰਡੀਆ ਨਾ ਆਇਓ, ਇੱਕ ਵੀਕ ਰੁਕ ਜਾਓ, ਠੀਕ ਆ? ਤੇ ਕਰਾਉਣੇ ਆ, ਖਾਤਾ ਫੋਲੋ ਕਰਾਓ, ਕਰਦੇ ਆ। ਸ਼ੁਕਰੀਆ, thank you. ਕਰਿਓ ਸ਼ੇਅਰ, ਸਾਰਿਆਂ ਨੂੰ ਦੱਸ ਦਿਓ। ਸ਼ੁਕਰੀਆ।